ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕੀ ਹਾਲ ਚਾਲ ਹੈ ਸਾਰਿਆਂ ਦਾ, ਤੇ ਹੋਪ ਕਰਦੇ ਸਾਰਿਆਂ ਨੇ ਘੈਂਟ ਹੋਵੋਗੇ। ਤੇ ਹਾਂਜੀ, ਆਪਾਂ ਅੱਜ ਚੱਲੇ ਆ ਬਹੁਤ ਹੀ ਘੈਂਟ ਜਿਹੇ ਫੰਕਸ਼ਨ ਤੇ, ਤੇ ਬਾਕੀ ਤੁਹਾਨੂੰ ਤਾਂ ਬੈਠੇ ਗੱਡੀ 'ਚ ਤੇ ਆਪਾਂ ਤੁਹਾਨੂੰ ਮਿਲਾ ਦਿੰਦੇ ਹਾਂ ਇੱਕ ਵਾਰੀ, ਹਨਾ। ਕੀ ਕਰੀ ਜਾਂਦੇ ਹੋ ਓਏ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿੱਥੇ ਚੱਲੇ ਆ ਫਿਰ ਅੱਜ?
ਕਿਵੇਂ ਲੱਗ ਰਿਹਾ ਮੇਰੇ ਨਿਊ ਲੱਕ?
ਲੁੱਕ ਤਾਂ ਬਹੁਤ ਘੈਂਟ ਲੱਗ ਰਹੀ ਆ।
ਕਿਆ ਤੁਹਾਡੇ ਵਾਲ ਵਧਾ ਲਏ ਮੈਂ।
ਹਾਂ, ਗੱਡੀ ਸਟਾਰਟ ਹੀ ਆ, ਡਰਾਈਵਰ ਕਿੱਧਰ ਗਿਆ, ਭੱਜ ਗਿਆ।
ਲੱਭ ਲੱਭ।
ਠੀਕ ਆ, ਚੱਲੀਏ।
ਆ ਜਾ, ਚੱਲ ਕੇ ਕਹਾਂ ਜਾਣਾ।
ਠੀਕ ਆ, ਡੈਡੀ ਆਈ ਜਾਂਦੇ ਆ?
ਗੁਰਦੁਆਰੇ ਕੋਲੇ ਖੜੇ ਡੈਡੀ ਕਹਿੰਦਾ।
ਚਲ ਵਧੀਆ, ਰੱਬ ਨੇ ਧੁੱਪ ਲਾ ਲਈ। ਮੈਂ ਤਾਂ ਐਂ ਕਿਹਾ ਧੁੱਪ ਲਾਉਣੀ ਨਹੀਂ ਕਿਤੇ ਨਾ ਓਏ।
ਠੰਡ ਬਾਈ ਆ, ਮੈਂ ਤਾਂ ਠੰਡ ਲੱਗੀ ਜਾਂਦੀ ਆ।
ਅੱਛਾ, ਚਲੋ ਹੁਣ ਤਾਂ ਵਧੀਆ ਧੁੱਪ ਕੱਢ ਲਈ, ਚਲ ਵਧੀਆ।
ਹਾਂਜੀ।
ਚਲ ਆਪਾਂ ਡੈਡੀ ਸ਼ਾਪ ਜਿਹੜੀ ਬਾਈ ਸ਼ੈਂਟੀ ਨੇ ਕੀਤੀ ਹੈ ਬੰਦ ਹੀ ਹੈ ਹਜੇ, ਹਨਾ ਓਏ, ਬੰਦ ਹੀ ਹੈ ਨਾ ਹਜੇ, ਖੋਲੂਗਾ ਹਜੇ ਬਾਈ, ਖੋਲੀ ਨਾ ਹਜੇ ਬਾਈ ਨੇ।
ਹਾਂਜੀ।
ਹਾਂਜੀ, ਤਾਂ ਆਪਾਂ ਲੈਣ ਸੀ ਗੁਲਦਸਤਾ ਤੇ ਮੈਨੂੰ ਪਹਿਲਾਂ ਪਸੰਦ ਨਹੀਂ ਆਇਆ ਜਿਹੜਾ, ਹਨਾ, ਆਹ ਤਾਂ ਡੁਪਲੀਕੇਟ ਜਿਹਾ ਲੱਗਦਾ ਸੀ ਨਾ ਅਗਲੇ ਹੋਏ, ਤਾਂ ਕਰਕੇ ਮੈਂ ਕਿਹਾ ਓਰੀਜਨਲ ਫੁੱਲ ਵਾਲਾ ਲੈ ਲਈਏ ਯਾਰ। ਤੇ ਉਹ ਬਾਈ ਪੈਕ ਕਰੀ ਜਾਂਦਾ ਆਪਾਂ। ਬਾਈ ਮੈਨੂੰ ਆਹ ਸੋਹਣਾ ਲੱਗਿਆ ਸੀ ਹਨਾ, ਆਹ ਘੈਂਟ ਸੀ ਨਾ ਆਹ ਵਾਲੀ ਚੀਜ਼, ਕਹਿੰਦਾ ਜੇ ਪਾਣੀ ਹੁੰਦਾ ਆਹ ਦੇਖ, ਇਹ ਜਾ ਕੇ ਦਿਖਾਉਂਦੇ ਆ, ਘੈਂਟ ਸੀ ਚੀਜ਼ ਤਾਂ ਯਾਰ ਇਹ। ਕਰਤਾ ਮੈਂ। ਹਾਂਜੀ, ਟ੍ਰੈਫਿਕ ਦੇਖੋ, ਆਪਾਂ ਟ੍ਰੈਫਿਕ 'ਚ ਫਸ ਗਏ ਤੇ ਆਪਾਂ ਘਰੋਂ ਤਾਂ ਆਏ ਸੀ ਦਸ ਵਜੇ ਆਏ ਸੀ। ਇੱਕ ਮਿੰਟ ਖੜ ਜਾ, ਆ ਟਾਈਮ ਚੈੱਕ ਕਰ ਲਓ ਇੱਥੇ ਤੇ ਡੇਢ ਵੱਜ ਗਏ, ਟ੍ਰੈਫਿਕ 'ਚ ਫਸੇ ਪਏ ਆ ਪਤੰਦਰ।
ਸੱਤ
ਇੰਨਾ ਟ੍ਰੈਫਿਕ ਯਾਰ, ਬਠਿੰਡੇ ਦਾ ਟ੍ਰੈਫਿਕ ਤਾਂ ਬਾਹਲਾ ਹੈਗਾ। ਚੱਲ ਅਜੇ ਜਦੋਂ ਪਾਰਟੀ ਤੇ ਜਾਣਾ ਉਹ ਦੇਖਾਂਗੇ ਜੀ ਕੀ ਮਾਹੌਲ ਵਾਲਾ ਉੱਥੇ। ਬਾਕੀ ਟ੍ਰੈਫਿਕ ਬਹੁਤ ਆ ਇੱਥੇ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਫੇਰ। ਆ ਦੇਖੋ, ਚੈੱਕ ਕਰੋ। ਹਾਂਜੀ, ਤੇ ਹੁਣ ਆਪਾਂ ਪਹੁੰਚ ਗਏ ਕੋਟ ਸ਼ਮੀਰ ਹਨਾ, ਤੇ ਬਾਕੀ ਆਪਾਂ ਥੱਕ ਗਏ ਯਾਰ ਬੈਠੇ ਬੈਠੇ, ਤੇ ਤਾਂ ਆਪਾਂ ਕਾਫੀ ਦੂਰ ਜਾਣਾ ਹੈਗਾ ਤੇ ਅਸੀਂ ਉੱਥੇ ਬਠਿੰਡੇ ਵਾਲੇ ਲੇਟ ਹੋ ਗਏ ਸੀ ਅਸੀਂ, ਤੇ ਬਾਕੀ ਉਹ ਤਾਂ ਪਿੱਛੇ ਬੈਠੇ ਹੈਗੇ। ਹਾਂ ਬਈ, ਅੱਠ ਸੱਤ ਮਿੰਟ ਦਾ ਰਾਹ ਹੋ ਗਿਆ। ਟਾਈਮ ਕਿੰਨਾ ਹੋ ਗਿਆ? ਤਿੰਨ ਵਜੇ ਕੇ ਅਠੱਤੀ, ਚਾਰ ਮਿੰਟ, ਚਾਰ ਵਜੇ ਪਹੁੰਚੋਗੇ ਤੁਸੀਂ, ਅੱਠ ਦੇ ਨਹੀਂਗੇ।
ਚਾਰ ਵੱਜ ਮੈਨੂੰ ਤਾਂ ਲੱਗਦਾ ਨਹੀਂ ਆਪਾਂ ਹੁਣ
ਓਏ ਹੋਰ ਯਾਰ, ਆ ਬਾਹਲੇ ਲੇਟ ਹੋ ਗਏ ਨਾ ਆਪਾਂ ਯਾਰ ਹਨਾ।
ਬਹੁਤ ਜ਼ਿਆਦਾ। ਬਸ ਭਗਵਾਨ ਕਰੇ ਹਮ ਸਲਾਮਤ ਆਏ।
ਸਲਾਮੀ ਵਾਲੇ ਨੋਟ ਕੱਢਣ, ਮੈਨੂੰ ਤਾਂ ਐਂ ਸਲਾਮੀ ਵਾਲੇ ਨੋਟ ਕੱਢਣੇ ਯਾਰ।
ਸਹੀ ਗੱਲ ਆ, ਸਾਡੀ ਵੇਟ। ਹਾਂਜੀ, ਕੋਈ ਨਹੀਂ, ਹੌਸਲਾ ਰੱਖੋ।
ਹੋਰ ਆਪਾਂ ਨੂੰ ਕਾਫੀ ਟਾਈਮ ਹੋ ਗਿਆ। ਦੇਖੋ ਤਿੰਨ ਵੱਜ ਗਏ ਨਾ,
ਹੋਰ ਆਪਣਾ ਤਾਂ ਆਹੀ ਟਾਈਮ ਆਉਂਦਾ।
ਆਹ ਦੇਖੋ ਤਿੰਨ ਵੱਜ ਕੇ ਉਨਤਾਲੀ ਮਿੰਟ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਸ਼ਾਇਦ ਮੈਨੂੰ ਐ।
ਹਾਂਜੀ, ਤਾਂ ਆਪਾਂ ਮੈਰਿਜ ਤੇ ਪਹੁੰਚ ਗਏ ਸੀ ਤੇ ਖਾਣਾ ਖਾ ਕੇ ਆ ਗਏ ਸੀ ਬਾਹਰ। ਇੱਧਰ ਸ਼ੋਰ ਸ਼ਰਾਬਾ ਬਹੁਤ ਹੋ ਰਿਹਾ ਸੀ ਤੇ ਇਕੱਠ ਵੀ ਬਹੁਤ ਸੀ। ਵਿਆਹ 'ਚ ਤਾਂ ਫੁੱਲ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ। ਤੇ ਇਸ ਤੋਂ ਬਾਅਦ ਖਾਣਾ ਖਾ ਕੇ ਆਪਾਂ ਸੋਚਿਆ ਸਲਾਮੀ ਦੇਣ ਚੱਲੀਏ, ਤੇ ਸਲਾਮੀ ਦੇਣ ਲਈ ਵੀ ਬਹੁਤ ਭੀੜ ਲੱਗੀ ਸੀ। ਇੱਧਰ ਡੀਜੇ ਡੂਜੇ ਫੁੱਲ ਚੱਲ ਰਹੇ ਸੀ।
ਹਾਂਜੀ, ਤੇ ਫੁੱਲ ਇੰਜੋਇਮੈਂਟ ਹੋ ਰਹੀ ਸੀਗੀ ਦੇਖ। ਹਾਂਜੀ, ਤਾਂ ਫਿਰ ਆਪਾਂ ਖਾਣਾ ਵਗੈਰਾ ਖਾ ਲਿਆ ਸੀ। ਫਿਰ ਆਪਾਂ ਨੂੰ ਦੀਦੀ ਹੋਣੀ ਮਿਲ ਗਏ ਸੀਗੇ, ਜੋ ਕਿ ਆਪਾਂ ਨੂੰ ਬਹੁਤ ਸਾਰਾ ਪਿਆਰ ਦਿੱਤਾ ਇਹਨਾਂ ਨੇ ਨਾ, ਅਤੇ ਕਹਿੰਦੇ ਸਾ ਮਤਲਬ ਤੁਹਾਡੀ ਵੀਡੀਓ ਸਾਨੂੰ ਬਹੁਤ ਵਧੀਆ ਲੱਗਦੀ ਹੈ ਨਾ, ਅਤੇ ਇਹ ਸਾਡੇ ਨਾਲ ਫੋਟੋ ਵਗੈਰਾ ਕਰਾਉਣ ਲੱਗ ਗਏ ਨਾ, ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਅਤੇ ਇਹ ਤੋਂ ਬਾਅਦ ਆਪਾਂ ਫੋਟੋ ਵਗੈਰਾ ਕਰਵਾ ਕੇ ਨਾ ਅਤੇ ਆਪਾਂ ਚੱਲ ਗਏ ਉੱਧਰ। ਇੱਧਰ ਡਾਂਸ ਵਗੈਰਾ ਹੋ ਰਿਹਾ ਸੀਗਾ ਨਾ, ਅਤੇ ਫੁੱਲ ਖੱਪ ਪੈ ਰਹੀ ਸੀਗੀ, ਅਤੇ ਭੀੜ ਤੁਸੀਂ ਦੇਖ ਸਕਦੇ ਹੋ ਨਾ ਕਿੰਨੀ ਹੈਗੀ, ਅਤੇ ਫੁੱਲ ਇੰਜੋਏ ਹੋ ਰਿਹਾ ਸੀਗਾ। ਅਤੇ ਆਪਾਂ ਵੀ ਦੇਖ ਰਹੇ ਸੀ ਨਾ ਵੀ ਆਪਾਂ ਤਾਂ ਇੱਧਰ ਮਤਲਬ ਸ਼ਗਨ ਦੇਣਾ ਸੀਗਾ, ਆਪਾਂ ਤਾਂ ਉਡੀਕ ਰਹੇ ਸੀਗੇ। ਅਤੇ ਇੱਧਰ ਫੁੱਲ ਰੌਣਕਾਂ ਲੱਗੀਆਂ ਪਈਆਂ ਸੀਗੀਆਂ, ਦੇਖ ਲਓ ਤੁਸੀਂ। ਇੱਧਰ ਦੀਦੀ ਹੁਣੀ ਸ਼ਗਨ ਦੇ ਕੇ ਫੋਟੋਆਂ ਕਰਵਾਈ ਜਾਂਦੇ ਹੈ ਨਾ, ਅਤੇ ਅਸੀਂ ਵੀ ਇੱਧਰ ਨੀਚੇ ਖੜ੍ਹੇ ਹੋਵਾਂਗੇ। ਇੱਧਰ ਦੇਖਿਓ ਸਾਈਡ 'ਤੇ, ਅਸੀਂ ਉਡੀਕ ਰਹੇ ਸੀ ਸਾਡੀ ਵਾਰੀ ਕਦੋਂ ਆਊਗੀ। ਅਸੀਂ ਹੱਥ 'ਤੇ ਗੁਲਦਸਤਾ ਫੜ ਕੇ ਉਡੀਕ ਰਹੇ ਸੀਗੇ, ਅਤੇ ਸਾਨੂੰ ਲੱਗਿਆ ਬਹੁਤ ਟਾਈਮ ਲੱਗੂਗਾ ਤਾਂ ਕਰਕੇ, ਅਤੇ ਟਾਈਮ ਸਾਨੂੰ ਬਾ ਬਾਕੀ ਕਾਫੀ ਲੱਗ ਗਿਆ ਸਾਨੂੰ, ਮਤਲਬ ਵੀ ਘੱਟ ਤੋਂ ਘੱਟ ਡੇਢ ਘੰਟਾ ਲੱਗ ਗਿਆ ਹੋਊਗਾ। ਅਤੇ ਇੱਥੇ ਕਿਉਂਕਿ ਇਕੱਠ ਬਹੁਤ ਸੀ ਨਾ ਨਾ ਇੱਕ ਪਾਸੇ ਦੀ ਮਤਲਬ ਇੱਧਰ ਦੀ ਸਾਈਡ 'ਤੇ ਜਾਈ ਜਾਂਦੇ ਸੀਗੇ ਅਤੇ ਨੀਚੇ ਦੀ ਉਤਰੀ ਜਾਂਦੇ ਸੀਗੇ, ਅਤੇ ਬਾਕੀ ਤੁਹਾਨੂੰ ਪਤਾ ਟਾਈਮ ਲੱਗ ਹੀ ਜਾਂਦਾ ਨਾ ਸ਼ਗਨ 'ਤੇ। ਅਤੇ ਬਾਕੀ ਆਪਾਂ ਨੂੰ ਬਹੁਤ ਵਧੀਆ ਲੱਗਿਆ ਨਾ ਦੀਦੀ ਉਹਨਾਂ ਨੂੰ ਮਿਲ ਕੇ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ ਕਿੱਡਾ ਘੈਂਟ ਪ੍ਰੋਗਰਾਮ ਆ ਨਾ। ਅਤੇ ਬਾਕੀ ਹੁਣ ਫਾਈਨਲੀ ਆਪਣੀ ਵਾਰੀ ਆ ਗਈ ਸੀ। ਤੁਸੀਂ ਆਹ ਦੇਖੋ ਸਾਈਡ 'ਤੇ ਹੈ ਨਾ ਸੁੰਦਰ ਹੱਥ ਗੁਲਦਸਤਾ ਹੈਗਾ, ਅਤੇ ਆਪਾਂ ਸਾਈਡ 'ਤੇ ਚੱਲ ਗਏ ਨਾ, ਅਤੇ ਮੈਂ ਸੋਚਿਆ ਚਲੋ ਥੋੜ੍ਹੀ ਜਿਹੀ ਕਲਿੱਪ ਹੀ ਲੈ ਲਈਏ, ਉਹ ਦੇਖੋ, ਅਤੇ ਮੈਂ ਥੋੜ੍ਹੀ ਕਲਿੱਪ ਲੈਣ ਲੱਗ ਗਿਆ ਨਾ। ਅਤੇ ਬਾਕੀ ਬਹੁਤ ਘੈਂਟ ਮਾਹੌਲ ਸੀ ਬਈ, ਇੱਕ ਨੰਬਰ ਸੀਗਾ। ਬਾਕੀ ਨਾ ਸਾਡੇ ਨਾਲ ਥੋੜ੍ਹੀ ਜਿਹੀ ਉਹ ਹੋ ਗਿਆ ਸੀਗਾ, ਕਿਉਂਕਿ ਅਸੀਂ ਨਾ ਪਾਊਚ ਦੋ ਹੀ ਲੈ ਗਏ ਸੀਗੇ, ਸਾਨੂੰ ਪਤਾ ਨਹੀਂ ਸੀਗਾ ਵੀ ਜੋੜੀਆਂ ਦੋ ਹੋਣੀਆਂ ਨਾ, ਤਾਂ ਕਰਕੇ। ਅਤੇ ਬਾਕੀ ਫਿਰ ਅਸੀਂ ਸ਼ਗਨ ਵਗੈਰਾ ਦੇ ਕੇ ਨਾ, ਅਤੇ ਗੁਲਦਸਤਾ ਵਗੈਰਾ ਦੇ ਕੇ ਸਾਰਾ ਕੁਛ, ਅਤੇ ਆਪਾਂ ਘੈਂਟ ਜਿਹੀ ਫੋਟੋ ਕਰਵਾ ਲਈ। ਆਹ ਦੇਖੋ, ਚੈੱਕ ਕਰੋ। ਅਤੇ ਆਪਾਂ ਹੁਣ ਉਤਰੇ, ਠੀਕ ਹੈ। ਅਤੇ ਬਾਕੀ ਹੁਣ ਆਪਾਂ ਚੱਲਦੇ ਉੱਧਰ, ਕਿਉਂਕਿ ਉੱਧਰ ਪੂਜਾ ਦੀਦੀ ਹੁਣੀ ਆਪਾਂ ਉਡੀਕ ਰਹੇ ਸੀਗੇ। ਅਤੇ ਬਾਕੀ ਇੱਧਰ ਆਪਾਂ ਨੂੰ ਫਿਰ ਆਪਣੀ ਇੰਸਟਾ ਫੈਮਿਲੀ ਮਿਲ ਗਈ ਸੀ ਨਾ, ਅਤੇ ਉਹ ਵੀ ਫੋਟੋ ਵਗੈਰਾ ਕਰਾ ਰਹੇ ਸੀਗੇ। ਆਪਾਂ ਸਾਈਡ 'ਤੇ ਖੜ੍ਹੇ ਸੀਗੇ, ਅਤੇ ਬਾਈ ਵੀ ਸਾਈਡ 'ਤੇ ਖੜ੍ਹਾ ਸੀ। ਬਾਈ ਦਾ ਮੈਨੂੰ ਨਾਂ ਨਹੀਂ ਪਤਾ, ਅਤੇ ਉਹ ਦੀਦੀ ਦਾ ਤਾਂ ਪਤਾ ਮੈਨੂੰ, ਕਿਉਂਕਿ ਤੁਸੀਂ ਵੀ ਦੇਖਿਓ ਨਾ ਵੀਡੀਓ ਇਹਨਾਂ ਦੀ, ਬਹੁਤ ਵਧੀਆ ਵੀਡੀਓ ਹੁੰਦੀ ਆ। ਬਾਕੀ ਇਹਨਾਂ ਦਾ ਨੇਚਰ ਬਹੁਤ ਘੈਂਟ ਆ। ਬਾਕੀ ਭਾਜੀ ਹੁਣੀ ਕਹਿੰਦੇ ਤੁਸੀਂ ਵੀ ਆ ਜਾਓ ਵਿੱਚ ਵੀਡੀਓ ਦੇ ਨਾ, ਅਤੇ ਅਸੀਂ ਫਿਰ ਵੀਡੀਓ ਦੇ ਵਿੱਚ ਆ ਗਏ ਸੀਗੇ, ਅਤੇ ਆਪਾਂ ਫੋਟੋ ਵਗੈਰਾ ਕਰਾ ਲਈ। ਅਤੇ ਬਾਕੀ ਬਹੁਤ ਵਧੀਆ ਲੱਗਦਾ ਨਾ ਜਦੋਂ ਆਪਾਂ ਨੂੰ ਕੋਈ ਮਿਲਦਾ ਹੈ ਨਾ। ਅਤੇ ਬਾਕੀ ਇੱਕ ਬਾਈ ਆਪਾਂ ਨੂੰ ਹੋਰ ਟੱਕਰ ਗਿਆ ਸੀਗਾ ਇੱਧਰ, ਆਪਾਂ ਵੀਡੀਓ ਵਗੈਰਾ ਸ਼ੂਟ ਕਰੀ ਜਾਂਦੇ ਸੀਗੇ। ਅਤੇ ਬਾਕੀ ਉਹ ਦੇਖੋ ਤੁਹਾਨੂੰ ਹੱਥ ਲਾ ਰਹੇ ਨੇ, ਦੀਦੀ ਹੁਣ ਜਾਈ ਜਾਂਦੇ ਸੀ ਗੱਡੀ 'ਚ, ਅਤੇ ਉਹ ਦੀਦੀ ਹੁਣ ਤਾਂ ਚੱਲ ਗਈ ਪੂਜਾ ਵਰਗੇ, ਅਤੇ ਹੁਣ ਆਪਾਂ ਵੀ ਚੱਲੇ ਸੀਗੇ ਕਿਉਂਕਿ ਕਾਫੀ ਲੇਟ ਹੋ ਗਏ ਸੀ ਨਾ। ਬਾਕੀ ਤੁਹਾਨੂੰ ਪਤਾ ਹੀ ਆ।
ਹਾਂਜੀ, ਤੇ ਆਪਣਾ ਵੈਸੇ ਬਲੌਗ ਕੋਈ ਬਾਹਲਾ ਕੋਈ ਬਣਿਆ ਤਾਂ ਹੈ ਨਹੀਂਗਾ, ਤੇ ਆਪਾਂ ਨਾ ਤੁਰੇ ਫਿਰੇ ਕਰੇ, ਕਿਉਂਕਿ ਇੱਥੇ ਨਾ ਸ਼ੋਰ ਸ਼ਰਾਬਾ ਵਾਲੇ, ਤਾਂ ਹੀ ਕਰਕੇ ਬਾਹਲਾ ਬਲੌਗ ਬਣਿਆ ਨਹੀਂ। ਤੇ ਹੁਣ ਆਪਾਂ ਚੱਲੇ ਆਂ, ਬਾਕੀ ਤੁਹਾਨੂੰ ਆਪਾਂ ਗੱਡੀ 'ਚ ਮਿਲਦੇ ਆਂ, ਠੀਕ ਹੈ? ਆ ਜਾਓ।
ਕਿੱਥੇ ਪਹੁੰਚ ਹਾਂਜੀ, ਤਾਂ ਆਪਾਂ ਨੂੰ ਹਨੇਰਾ ਹੋਇਆ ਕਾਫੀ, ਦੇਖਿਓ। ਤੇ ਆਪਾਂ ਚੱਲੇ ਸੀ ਬਠਿੰਡੇ ਹਨਾ, ਲੋਕੇਸ਼ਨ ਆਪਾਂ ਲਾ ਲਈ, ਲਾ ਲਈ ਬਈ ਲੋਕੇਸ਼ਨ ਹਨਾ ਆਪਾਂ ਨੂੰ ਕਾਫੀ। ਠੀਕ ਹੈ।
ਬਸ ਵਿਆਹ 'ਚ ਬਹੁਤ ਮਜ਼ਾ ਆਇਆ ਨਾ, ਬਹੁਤ ਵਧੀਆ ਲੱਗਿਆ।
ਵੈਸੇ ਕੁਝ ਪਤਾ ਜਿਹਾ ਲੱਗਿਆ ਨੀ ਨਾ ਯਾਰ, ਉਹ ਪਤਾ ਕੀ ਹੈ, ਭੀੜ ਵਾਲੀ ਸੀ ਇੱਕ ਤਾਂ ਤੇ
ਪਰਮਾਤਮਾ ਤਾਰੀ ਵੀਰੇ ਤੇ ਮਨਪ੍ਰੀਤ ਭੈਣ ਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਣ ਹਨਾ। ਉਹਨਾਂ ਦਾ ਚਲੋ ਵਿਆਹ ਹੋ ਗਿਆ ਫਿਲਹਾਲ ਹਨਾ, ਵਧਾਈਆਂ ਉਹਨਾਂ ਨੂੰ ਬਹੁਤ ਬਹੁਤ।
ਇਕੱਠ ਬਹੁਤ ਸੀਗਾ ਯਾਰ।
ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਜੋੜੀ ਨੂੰ। ਬਹੁਤ ਸੋਹਣੀ ਜੋੜੀ ਸੀ ਤੇ ਇੱਕ ਦੂਜੇ ਵੀਰੇ ਦਾ ਵਿਆਹ ਹੋਇਆ ਨਾ ਉਹਦਾ।
ਅਸੀਂ ਪਾਊਚ ਦੋ ਲੈ ਕੇ ਗਏ, ਸਾਨੂੰ ਪਤਾ ਨਹੀਂ ਸੀਗਾ ਵੀ ਉੱਥੇ।
ਸਾਨੂੰ ਪਤਾ ਹੀ ਨਹੀਂ ਸੀ ਵੀ ਦੂਜੀ ਜੋੜੀ ਬੈਠੀ ਆ।
ਹਾਂ ਹਾਂ
ਜਦੋਂ ਦੱਸਦੇ ਤੇ ਰਸੇ ਸਾਰੇ ਮੇਰੇ ਸਮਝ ਨਹੀਂ ਆਈ ਸੀ ਉਹਨਾਂ ਨੂੰ ਕਾਲ ਤੇ ਦੱਸੀ ਜਾਂਦਾ ਸੀ ਤੇ ਮੈਨੂੰ ਕਹਿੰਦੇ ਦੂਜੇ ਭਰਾ ਦਾ ਵਿਆਹ ਛੱਡ ਕੇ ਜਾਂਦਾ ਸੀ।
ਅੱਛਾ ਯਾਰ, ਘੰਟਾ ਲੱਗ ਜੂ ਪੂਰਾ। ਤੇ ਟਾਈਮ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ।
ਘੰਟਾ ਲੱਗਣਾ, ਦੂਰ ਬਾਹਲੀ ਆ।
ਆ ਦੇਖੋ, ਟਾਈਮ ਸਾਢੇ ਛੇ ਹੋ ਗਏ, ਠੀਕ ਹੈ। ਤੇ ਆਪਾਂ ਜਾਈ ਜਾਂਦੇ ਹਾਂ, ਜਾਈ ਜਾਂਦੇ ਹਾਂ, ਦੇਖੋ ਜਾਈ ਜਾਂਦੇ ਹਾਂ, ਉਹ ਦੇਖੋ। ਹਾਂਜੀ, ਤਾਂ ਆਪਾਂ ਪਹੁੰਚ ਗਏ ਬਠਿੰਡੇ ਫਾਈਨਲੀ ਹਨਾ। ਤੇ ਚੈੱਕ ਕਰੋ, ਆਪਾਂ ਬਠਿੰਡੇ ਪਹੁੰਚ ਗਏ, ਠੀਕ ਹੈ। ਤੇ ਇਹ ਆਪਾਂ ਜਾਈ ਜਾਂਦੇ ਉਧਰਲਾ ਆਪਣਾ ਉਹਦਾ ਗੁਰਮੁਖੀ ਚੌਂਕ ਆ ਬੈਕ ਸਾਈਡ ਤੇ। ਆਹ ਦੇਖੋ। ਤੇ ਬਾਕੀ ਹੁਣ ਆਪਾਂ ਨੂੰ ਥੋੜਾ ਜਿਹਾ ਆਪਦੇ ਆਹੋ ਆ ਕੇ ਹਨਾ ਸ਼ਹਿਰ ਜਿਹਾ ਥੋੜਾ ਜਿਹਾ ਸੈੱਟ ਵੈਟ ਹੁੰਦਾ ਹੈਗਾ, ਕਿਉਂਕਿ ਉਧਰ ਗਏ ਸੀ ਨਾ ਅਸੀਂ, ਗਏ ਨਹੀਂ ਪਹਿਲਾਂ ਹਨਾ ਉਧਰ। ਅੱਗੇ ਕਾਫੀ ਹਨੇਰਾ ਹੋ ਗਿਆ ਸੀ, ਇੱਕ ਭਾਵੇਂ ਭੁੱਖ ਲੱਗੀ ਪਈ ਹੈਗੀ। ਤੇ ਬਾਕੀ ਹੁਣ ਆਪਾਂ ਜਾਈ ਜਾਂਦੇ ਹੈਗੇ। ਬਾਕੀ ਇੱਥੇ ਕੋਈ ਰੇਹੜੀ ਰੂੜੀ ਹੋਈ ਤਾਂ ਕੁਝ ਖਾਵਾਂਗੇ ਹਨਾ ਬਈ, ਹਲਕਾ ਫੁਲਕਾ ਖਾ ਲਾਂਗੇ ਹਨਾ ਸੋਨੇ ਬਾਈ।
ਹਾਂਜੀ।
ਤੇ ਬਾਕੀ ਆ ਜਾਓ, ਹੁਣ ਆਪਾਂ ਅੱਗੇ ਮਿਲਦੇ, ਤੁਹਾਨੂੰ ਦਿਖਾਉਂਦੇ ਹੈਗੇ। ਤੇ ਬਾਕੀ ਹੁਣ ਆਪਾਂ ਬਠਿੰਡੇ ਤਾਂ ਪਹੁੰਚ ਗਏ ਸੀ ਨਾ, ਤੇ ਇੱਕ ਵਾਰ ਚੈੱਕ ਕਰਵਾ ਦਾਂ ਤੁਹਾਨੂੰ। ਹਨੇਰਾ ਬਹੁਤ ਹੋਇਆ ਪਿਆ, ਬਾਕੀ ਦੇਖ ਲਓ। ਤੇ ਟਾਈਮ ਦੇਖ ਲਓ ਆਪਣਾ ਸੱਤ ਵੱਜ ਕੇ ਅੱਠ ਹੀ ਵੱਜ ਗਏ।
ਹਾਂਜੀ, ਤਾਂ ਹੁਣ ਆਪਾਂ ਆ ਗਏ ਸੀ ਨਾ, ਆਪਾਂ ਨੂੰ ਕਾਫੀ ਹਨੇਰਾ।
ਆਪਾਂ ਦੇਖੋ ਕਿੰਨਾ ਹਨੇਰਾ ਹੋ ਗਿਆ, ਦੇਖੋ ਆਪਾਂ ਨੂੰ ਅੱਠ ਸਾਢੇ ਅੱਠ ਵੱਜ ਗਏ। ਤੇ ਆਪਾਂ ਆਏ ਸੀ ਆਪਣੀ ਦੁਕਾਨ ਤੇ, ਠੀਕ ਆ। ਤੇ ਆਪਾਂ ਆਏ ਬਰਗਰ ਕਰਾਇਆ,
ਮੈਂ ਐਂ ਕਰ, ਆ ਲੈ ਦੁੱਧ ਲੈ ਜਾ।
ਹਾਂ, ਅਸੀਂ ਵੀ
ਦੁੱਧ ਲਈਏ ਬਈ।
ਭੋਲਾ ਬਾਈ ਜਾਂਦਾ ਸੀ ਘਰੇ।
ਹੋਰ ਅਸੀਂ ਕਿਹਾ ਆਪਣੀ ਸ਼ੌਪ ਖੋਲ੍ਹ ਲਈ, ਚੱਲ ਗਏ ਮਾੜਾ ਜਿਹਾ।
ਹੂੰ, ਚਲੋ ਆ ਜਾਓ ਫਿਰ।
ਲੇਡੀ ਵਾਲੇ ਹੋ ਗਏ ਨਾ ਸੀ ਯਾਰ, ਆਪਾਂ ਤਾਂ ਲੇਟ।
ਹੋਰ ਬਾਈ ਨੇ ਉਰੇ ਬਹੁਤ ਹੋ ਗਿਆ, ਠੰਡ ਬਹੁਤ ਸੀ।
ਹੋਰ ਯਾਰ, ਤਾਂ ਥੱਕ ਗਿਆ ਨਾ ਵਿਆਹ 'ਚ ਨਾ ਕਹਿਣਾ ਓਏ।
ਹੋਰ ਨਜ਼ਾਰੇ ਸੀ ਤਾਂ। ਹੋਰ ਬਾਈ ਇੱਕ ਰੋਲ ਵੀ ਬਣਾਉਣ ਤੱਕ ਖਾਣਾ ਬਾਈ ਕੁਛ ਖਾ ਲਾ।
ਕਰੋ। ਹਾਂਜੀ ਮਹਾਰਾਜ ਗੁਰੂ ਜੀ
ਬਈ ਬਰਗਰ ਬਣਾਈ ਪੰਜ ਛੇ।
ਲੈਣਾ ਤਾਂ ਦੱਸ ਦੇ ਕੁਛ ਘਰ ਵਾਸਤੇ ਲੈ ਚੱਲ।
ਨਹੀਂ ਨਹੀਂ
ਮੋਮੋਸ, ਸਪਰਿੰਗ ਰੋਲ, ਇੱਕ ਰੋਲ।
ਖਾ ਲਓ। ਤੁਹਾਡੀ ਮੋਮੋਸ ਦੀ ਕੁਆਲਿਟੀ ਦੇਖ ਸੱਟ ਲੈ ਬਈ, ਸਾਈਜ਼ ਵੱਡਾ ਨਾ ਦੇਖ।
ਮੋਮੋਸ ਆ ਬਾਈ। ਹਾਂ, ਡਬਲ ਆ ਬਾਈ ਮੋਮੋਸ। ਬਾਰਾਂ ਪੀਸ ਹੀ ਕਿੰਨੇ ਦੀ?
ਨਹੀਂ, ਸਾਈਜ਼ ਥੋੜਾ ਹੁੰਦਾ ਇਹ ਦਸ ਆ, ਫਿਰ ਸਾਈਜ਼
ਦਸ ਪੀਸ ਹੈ ਵੀਰੇ।
ਕਿੰਨੇ ਦੀ ਪਲੇਟ?
ਵੱਡਾ ਨਾ ਬ్రో, ਤਾਂ ਕਰਕੇ।
ਕਿੰਨੇ ਦੀ ਪਲੇਟ?
ਪੰਜਾਹ ਰੁਪਏ।
ਇਹ ਆਪਣੇ ਪੰਜਾਹ ਦੀ ਪਲੇਟ ਦੇਖਿਓ ਹਨਾ, ਸੇਟ ਦੇ
ਤੇ ਉਹ ਚੱਕ
ਠੀਕ ਆ, ਸੇਮ ਹੀ
ਨਹੀਂ ਛੱਡਦਾ ਦੁੱਧ ਆ ਜੀ।
ਦੁੱਧ।
ਫਰਾਈ ਦਾ ਵੱਧ ਰੱਖ ਸਟੀਮ ਦਾ।
ਹਾਂ ਫਿਰ।
ਬਾਕੀ ਖੁਸ਼ ਰਹੋ।